ਅੱਜ ਭੀੜ ਜ਼ਿਆਦਾ ਕਿਉਂ ਹੈ? ਇਕੱਠੇ ਹੋ ਗਏ। ਆ ਨਹੀਂ ਰਹੀ ਆਵਾਜ਼, ਉੱਚਾ ਬੋਲਾਂ। ਉਹਦੀ ਆਵਾਜ਼ ਨਹੀਂ ਆ ਰਹੀ ਹੈ। ਕਰੀਏ ਨਹੀਂ, ਚੈੱਕ ਕਰ ਦਿਓ ਯਾਰ। ਇਹ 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 ਹੈਗਾ, ਆ ਰਹੀ ਹੈ ਇਹਦੀ ਤਾਂ। ਕੋਈ ਨਹੀਂ। ਦੇਖੋ, ਛੋਟੇ ਬੰ- ਛੋਟੇ ਆਪਣੇ ਭਾਈ ਨੂੰ ਤੁਸੀਂ ਸਮਰਥਨ ਦਿਓਗੇ ਤਾਂ ਹੀ ਤਾਂ ਉਹ ਫਿਰ। ਤੇਰਾ ਯਾਰ ਵੀਰੇ, ਮੈਂ ਸਪੈਸ਼ਲ ਕਰ ਦਾਂਗਾ, ਕੋਈ ਗੱਲ ਨਹੀਂ। ਕਿਸੇ ਦਬਾਅ 'ਚ ਨਹੀਂ ਆਉਣਾ। ਸਤਿ ਸ਼੍ਰੀ ਅਕਾਲ ਜੀ। ਸਾਡੇ ਅ, ਬਠਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਥ੍ਰੈਟਨ ਕਾਲ ਆਈ ਸੀਗੀ, ਜਿਹੜੀ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਨੰਬਰ ਸਤਾਸੀ ਹੈ ਮਿਤੀ ਚੌਦਾਂ ਸੱਤ ਦੋ ਹਜ਼ਾਰ ਚੌਵੀ ਦੀ, ਤੇ ਇਹ ਜਿਹੜੇ ਹੈਗੇ ਤਿੰਨ ਸੌ ਅੱਠ ਸਬ ਸੈਕਸ਼ਨ ਚਾਰ ਤੇ ਤਿੰਨ ਸੌ ਇਕਵੰਜਾ ਸਬ ਸੈਕਸ਼ਨ ਤਿੰਨ ਜਿਹੜਾ ਬੀ ਐਨ ਐਸ ਹੈ, ਉਹਦੇ ਵਿੱਚ ਥਾਣਾ ਕੋਤਵਾਲੀ ਪਰਚਾ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਸਾਡੀ ਟੀਮਸ ਨੇ S P city, S P D, D S P city two, incharge C I A two ਤੇ ਬਾਕੀ ਸਟਾਫ ਨੇ, ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ। ਪਤਾ ਲੱਗਿਆ ਕਿ ਇਹ ਇੱਕ ਫੇਕ ਰੈਂਸਮ ਟਾਈਪ ਕਾਲ ਸੀਗੀ। ਜਿਹੜਾ ਵਿਅਕਤੀ ਸੀਗਾ, ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ, ਨਾ ਹੀ ਕੋਈ ਉਹਦਾ ਅਪਰਾਧਿਕ ਪਿਛੋਕੜ ਸੀਗਾ। ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੌਤੀ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ, ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੀ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ, ਬਲਕਿ ਦੋ ਤਿੰਨ ਜਣਿਆਂ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ। ਤੇ ਇਹਦੇ ਇਹਦਾ ਜਿਹੜਾ ਨਾਮ ਹੈਗਾ, ਇਹਦਾ ਨਾਮ ਹੈ ਵਿਨੈ ਕੁਮਾਰ, ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ, ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਵੀ ਕ੍ਰਿਮੀਨਲ ਪਿਛੋਕੜ ਨਹੀਂ ਹੈ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ, ਤਾਂ ਕਿ ਅਸੀਂ ਉਹਦੀ ਤਹਿ ਤੱਕ ਜਾ ਕੇ ਇਹ ਪਤਾ ਕਰ ਸਕੀਏ ਕਿ ਇਹਦੀ ਸੱਚਾਈ ਕੀ ਹੈ।
ਮਕਸਦ ਜ਼ਬਤ ਕਰਨ ਦਾ ਮਕਸਦ ਕੀ ਸੀ ਕਾਲ ਦਾ?
ਬੇਸਿਕਲੀ ਮਕਸਦ ਤਾਂ ਪੈਸੇ ਐਂਠਣੇ ਸੀ।
ਸਰ, ਕਿੰਨੇ ਫਿਰੌਤੀ ਮੰਗੀ ਸੀ ਇਹਨੇ?
ਇਹਨੇ ਪਹਿਲਾਂ ਤੀਹ ਲੱਖ ਦੀ ਫਿਰੌਤੀ ਮੰਗੀ ਸੀ,
ਉਸ ਤੋਂ ਬਾਅਦ?
ਤੀਹ ਲੱਖ ਤੇ ਕਾਇਮ ਰਿਹਾ ਸੀ।
ਸਰ, ਦੂਜੇ ਵਿਅਕਤੀ ਦਾ ਵੀ ਨਹੀਂ ਹੋਣਗੇ, ਦੋ ਬੰਦੇ ਨਾਮ ਦੱਸੇ
ਨਹੀਂ ਨਾ ਜੀ, ਅਸੀਂ ਸਾਰਵਜਨਿਕ ਨਹੀਂ ਕਰ ਸਕਦੇ।
ਨਹੀਂ, ਦੋ ਮਾਮਲੇ ਦੱਸੇ ਦੂਜੇ।
ਨਹੀਂ, ਅ, ਮਾਮਲੇ ਤਾਂ ਤਿੰਨ ਚਾਰ ਹੈਗੇ, ਇਹਨੇ ਤਿੰਨ ਚਾਰ ਜਗ੍ਹਾ ਕਾਲ ਕੀਤੀ ਸੀਗੀ, ਲੇਕਿਨ ਜਿਹੜਾ ਵਿਅਕਤੀ ਸਾਡੇ ਕੋਲ ਆਇਆ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕਰਕੇ, ਬਾਕੀ ਇਹਦੀ ਤਫਤੀਸ਼ ਦੇ ਦੌਰਾਨ ਜਿਹੜੀ ਮੁੱਢਲੀ ਤਫਤੀਸ਼ ਹੋਈ ਉਹਦੇ ਵਿੱਚ ਸਾਹਮਣੇ ਆਇਆ ਕਿ ਇਹਨੇ ਮੰਨਿਆ ਕਿ ਮੈਂ ਦੋ ਤਿੰਨ ਜਗ੍ਹਾ ਹੋਰ ਵੀ ਕਾਲ ਕੀਤੀ ਸੀ।
ਸਰ, WhatsApp ਕੋਲ ਵੀ ਇੰਟਰਵਿਊ ਹੋਈ ਸੀ ਸਰ?
ਉਹ ਵੱਖ-ਵੱਖ ਤਰੀਕੇ ਦੀ ਕਾਲਿੰਗ ਕਰਦੇ ਹੈ। ਟੈਕਨੀਕਲ ਡਿਟੇਲ ਜਿਹੜੀ ਹੈਗੀ ਕਈ ਵਾਰ ਅਸੀਂ ਡਿਊ ਟੂ ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸਦੇ।
ਸਰ, ਜਿਹੜਾ ਪਹਿਲਾਂ ਕਾਲਾਂ ਕੀਤੀਆਂ, ਕਿਸੇ ਨੇ ਪੈਸੇ ਵੀ ਅਹ, ਲਏ ਹੈ?
ਸਰ, ਪੈਸੇ ਲਏ ਕਿਸੇ ਕੇਸ ਲਏ ਕਿਸੇ ਕੇਸ?
ਨਹੀਂ, ਜਿਹੜਾ ਕੇਸ ਸਾਡੇ ਸਾਹਮਣੇ ਆਇਆ ਸੀਗਾ ਉਹਦੇ ਵਿੱਚ ਤਾਂ ਅਸੀਂ ਪੈਸੇ ਨਹੀਂ ਦੇਣ ਦਿੱਤੇ ਤਾਂ ਕਿਉਂਕਿ ਇਹਦਾ ਖੁਲਾਸਾ ਹੀ ਹੋ ਗਿਆ। ਲੇਕਿਨ ਇਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਪਹਿਲਾਂ ਇਸ ਤਰੀਕੇ ਨਾਲ ਕਿਸੇ ਤੋਂ ਐਡ ਤਾਂ ਨਹੀਂ ਲਏ, ਲੇਕਿਨ ਜਿਹਦੀ ਤਫਤੀਸ਼ ਹੁਣ ਤੱਕ ਹੋਈ ਹੈ ਇਹੋ ਜਿਹੀ ਕੋਈ ਗੱਲ ਸਾਹਮਣੇ
ਸਰ, ਜਿਹੜੀ ਤੁਸੀਂ ਟੀਮ ਕਹਿ ਰਹੇ ਹੋ ਕਿੱਥੇ ਨੰਬਰ ਬੋਲਦੇ ਹੋ, ਕਿੰਨੋਂ ਬੱਚੇ ਹੈ?
ਜੀ। ਇਹਦੇ ਕਹੇ ਮੁਤਾਬਿਕ ਬਠਿੰਡੇ ਸ਼ਹਿਰ ਦੇ ਵਿੱਚ ਇਹਨੇ ਕੀਤੀ ਸੀਗੀ।
ਸਰ, ਏਜੰਸੀ ਕੰਮ ਕੀ ਕਰਦਾ ਸੀ?
ਇਹ ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਜੀ, ਕੋਈ ਬਹੁਤ ਬਠਿੰਡਾ ਸ਼ਹਿਰ ਦੇ ਰਹਿਣ ਵਾਲਾ ਹੈ ਜੀ।
ਰਹਿ ਰਹਿਣ ਵਾਲਾ ਕਿੱਥੋਂ ਦਾ ਸੀ?
ਸਰ, ਜਿਨ੍ਹਾਂ ਨੂੰ ਕਾਲ ਕਾਲ ਕੀਤੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇ ਦੋਸਤ ਹੈ ਜਾਂ ਜਿਹੜੇ ਕੋਲ ਜਾਂਦੇ ਸੀ, ਕੰਮ ਨੂੰ ਕਰਾਉਣ ਜਾਂਦੇ ਸੀ, ਜਾਂ ਕਿਸ ਤਰ੍ਹਾਂ ਪਤਾ ਲੱਗੇ ਵੀ ਇਹ ਲੋਕਾਂ ਨੂੰ ਕਾਲ ਕੀਤੀ?
ਨਹੀਂ ਨਹੀਂ ਇਹਨੇ ਆਪਣਾ ਜਿਹੜਾ ਹੈਗਾ ਜਿਹੜੀ ਮੁੱਢਲੀ ਤਫਤੀਸ਼ ਦੇ ਮੁਤਾਬਿਕ ਜਿਹੜੀ ਗੱਲ ਸਾਹਮਣੇ ਆਈ, ਇਹਨੇ ਅੰਦਾਜ਼ਾ ਜਿਹਾ ਲਾ ਲਿਆ ਕਿ ਵੀ ਇਹਨਾਂ ਬੰਦਿਆਂ ਨੂੰ ਮੈਂ ਫੋਨ ਕਰ ਸਕਦਾ, ਵਲਨਰੇਬਲ ਮੈਨੂੰ ਲੱਗਦੇ ਹੈ, ਤੇ ਉਹਨੇ ਇੱਕ ਇਸ ਤਰੀਕੇ ਦਾ ਪੈਟਰਨ ਬਣਾ ਕੇ ਕਾਲ।
ਸਰ, ਇਕੱਲਾ ਹੀ ਸੀ ਕੋਈ ਨਾਲ ਹੋਰ ਸੀ?
ਹੁਣ ਤੱਕ ਤਾਂ ਇਕੱਲਾ ਹੀ ਸਾਹਮਣੇ ਆਇਆ।
ਇਹ ਜੋ ਦੋ ਮੋਬਾਈਲ ਫੜੇ ਗਏ, ਕੋਈ ਪਰਸਨਲ ਫੜੇ ਸੀ ਜਾਂ ਕਿਸ ਚੀਜ਼ ਦਾ ਕਰਕੇ ਦੋ
ਮੋਬਾਈਲ ਫੋਨ ਦੀ ਡਿਟੇਲ ਜਿਹੜੀ ਹੈਗੀ ਉਹ ਕਿਉਂਕਿ ਹੁਣ ਅਸੀਂ ਫੜੇ ਹੈਗੇ ਤਾਂ ਉਹਦੀ ਡਿਟੇਲ ਅਸੀਂ ਤੁਹਾਨੂੰ ਦੱਸਾਂਗੇ ਕੀ ਹੈ।
ਇਹ ਮੋਬਾਈਲ ਕਿੱਦਾਂ ਸੀ ਕਿ
ਹਾਂ, ਆਪਰੇਸ਼ਨਲ ਡਿਟੇਲ ਜਿਹੜੀ ਹੈਗੀ ਕੁਛ ਅਸੀਂ ਜਿਹੜੀ ਹੈਗੀ ਤੁਹਾਨੂੰ ਸਾਰਵਜਨਿਕ ਨਹੀਂ ਕਰ ਰਹੇ।
ਮੋਬਾਈਲ ਬਰਾਮਦ ਹੋਇਆ?
ਜੀ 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 ਜੀ
ਸਰ, ਜਿਹੜੇ ਜਿਨ੍ਹਾਂ ਤੋਂ ਫੋਟੋ ਕੀਤੀ ਆ, ਉਹ ਡਾਕਟਰ ਨੇ ਕਾਲਜ ਦੇ ਫੋਨ?
ਵੱਖ-ਵੱਖ ਵੱਖ-ਵੱਖ ਤਰੀਕੇ ਦੇ ਜਿਨ੍ਹਾਂ ਦੇ ਉਹ ਪ੍ਰੋਫੈਸ਼ਨਲ ਬੈਕਗਰਾਉਂਡ ਹੁੰਦੇ, ਉਹ ਸਾਹਮਣੇ ਆਏ ਕਿ ਇਹਨੇ ਵੱਖ-ਵੱਖ ਪ੍ਰੋਫੈਸ਼ਨਲ ਬੈਕਗਰਾਉਂਡ ਦੇ ਬੰਦਿਆਂ ਤੋਂ ਮੰਗੇ। ਬਠਿੰਡਾ ਸ਼ਹਿਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ, ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨਾਂ ਕਰਕੇ ਅਸੀਂ ਸਾਰਵਜਨਿਕ ਨਹੀਂ ਕਰਦੇ।
ਸਰ, ਜਿਸ ਤਰ੍ਹਾਂ ਤੁਸੀਂ ਮਾਈਂਡ ਕਿਹਾ ਕਿ ਬੰਦੇ ਦੇ ਕ੍ਰਾਈਮ ਖਿਲਾਫ ਜਿਹੜੇ ਫੜੇ ਨੇ, ਤੇ ਮਾਈਂਡ ਕਿਸ ਤਰ੍ਹਾਂ ਹੈ ਵੀ ਦੋਸਤੀ ਮਤਲਬ ਮੋਬਾਈਲ ਰਾਹੀਂ, ਇਸ ਤਰ੍ਹਾਂ ਹੀ ਜਾਂ ਯਾਰ ਦੋਸਤਾਂ ਰਾਹੀਂ ਕਿਵੇਂ ਪਕੜ?
ਦੇਖੋ ਜੀ, ਉਹੀ ਮੈਂ ਦੁਬਾਰਾ ਬੇਨਤੀ ਤੁਹਾਨੂੰ ਤਾਂ ਹੀ ਕਰ ਰਿਹਾ ਕਿ ਇਹ ਕਈ ਵਾਰ ਜਿਹੜਾ ਯੂਥ ਹੁੰਦਾ ਹੈ ਜਾਂ ਤੇ ਜੋ ਕਿ ਘੱਟ ਪੈਸੇ ਕਮਾ ਰਿਹਾ ਜਾਂ ਬੇਰੁਜ਼ਗਾਰ ਹੈਗਾ, ਜਿਹਦਾ ਪਹਿਲਾਂ ਵੀ ਪਿੱਛੇ ਵੀ ਅਸੀਂ ਇੱਕ ਕੇਸ ਫੇਸ ਕੀਤਾ ਸੀਗਾ ਇਸ ਤਰੀਕੇ ਦਾ, ਉਹ ਲਾਲਚ 'ਚ ਆ ਕੇ ਇਸ ਤਰੀਕੇ ਦੇ ਕ੍ਰਾਈਮ ਦੇ ਰਾਹ 'ਤੇ ਪੈ ਜਾਂਦੇ। ਬਟ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ, ਇੱਕ ਤਾਂ ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮਾਂ 'ਚ ਪੈ ਜਾਂਦੇ ਕਿ ਉਹ ਨਾ ਕਰਨ, ਕਿਉਂਕਿ ਅਲਟੀਮੇਟਲੀ ਫੜੇ ਜਾਓਗੇ ਤੇ ਇਹਦੇ ਵਿੱਚ ਸਜ਼ਾ ਵਗੈਰਾ ਜਿਹੜੀ ਕਾਫੀ ਹੁੰਦੀ, ਕਰੀਅਰ ਤਬਾਹ ਹੋ ਜਾਂਦਾ। ਦੂਜਾ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਕਾਲ ਆਉਂਦੀ ਹੈ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ। ਨਾ ਤੇ ਅਸੀਂ ਕਿਸੇ ਦੀ ਆਇਡੈਂਟੀਟੀ ਡਿਸਕਲੋਜ਼ ਕਰਦੇ ਹਾਂ, ਤੁਹਾਡੀ ਹੈਲਪ ਵੀ ਕਰਾਂਗੇ ਤੇ ਕੇਸ ਵੀ ਟ੍ਰੇਸ ਕਰਕੇ ਦੇਵਾਂਗੇ।
ਸਰ, ਇੱਥੋਂ ਕੋਈ ਪੰਜਾਬ ਦੀ
ਨਹੀਂ ਜੀ, ਕੋਈ ਹਥਿਆਰ ਜਿਹੜਾ ਹੈਗਾ ਬਰਾਮਦਗੀ ਹੁਣ ਤੱਕ ਨਹੀਂ।
ਦੁਕਾਨ ਤੋਂ ਮਾਲ?
ਉਹ ਦੇਖੋ ਜੀ, ਇਹਦਾ ਆਬਵੀਅਸ ਇਹਦਾ ਪਿਛੋਕੜ ਜਿਹੜਾ ਹੈਗਾ ਕ੍ਰਿਮੀਨਲ ਤਾਂ ਹੈ ਨਹੀਂ, ਨਾ ਹੀ ਕਿਸੇ ਗੈਂਗ ਦਾ ਮੈਂਬਰ ਹੈ। ਤਾਂ ਇਹਨੇ ਤਾਂ ਵੈਸੇ ਹੀ ਇੱਕ ਜਿਹੜੀ ਹੈ ਅ, ਆਪਣਾ ਫੇਕ ਟਾਈਪ ਦੀ ਕਰਕੇ ਦੇਖ ਲਈ ਕਿ ਜੇ ਕੋਈ ਪੈਸੇ ਦੇ ਦੇਵੇ। ਜਿਸ ਤਰੀਕੇ ਦਾ ਬੈਕਗ੍ਰਾਉਂਡ ਹੈਗਾ, I don't think much education ਹੋਏਗੀ, ਬਟ ਉਹ ਦੱਸਦਾ। Thank you ਜੀ, ਸਤਿ ਸ੍ਰੀ ਅਕਾਲ।